ਰਾਗ ਗੌੜੀ ਪੂਰਬੀ 52 ਅਖਰੀ ਕਬੀਰ ਜੀਓ ਕੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ 52 ਅੱਖਰ ਲੋਕ ਤਰੈ ਸਭ ਕਛ ਇਨਹੀ ਮਾਹੇ ਇਹ ਅੱਖਰ ਖਿਰ ਜਾਹਿੰਗੇ ਹੋਏ ਅੱਖਰ ਇਨ ਮਹਿ ਨਾਹੀ ਜਹਾਂ ਬੋਲ ਤਹਿ ਅੱਖਰ ਆਵਾ ਜਹਾਂ ਅਬੋਲ ਤਹਿ ਮਨ ਨਾ ਰਹਾਵਾ ਬੋਲ ਅਬੋਲ ਮਦ ਹੈ ਸੋਈ ਜਸ ਉਹ ਹੈ ਤਸ ਲਖੈ ਨਾ ਕੋਈ ਅਲਹਿ ਲਹੂ ਤੋ ਕਿਆ ਕਹੂੰ ਕਹੂੰ ਤਾ ਕੋਪਕਾਰ ਵਟਕ ਬੀਜ ਮੈਂ ਰਵ ਰਹੇ ਹੋ ਜਾ ਕੋ ਤੀਨ ਲੋਕ ਬਿਸਥਾਰ ਅਲਹਿ ਲਹੰਤਾ ਭੇਦ ਛੈ ਕਛ ਕਛ ਪਾਇਉ ਭੇਦ ਉਲਟ ਭੇਦ ਮਨ ਬੇਦੇਉ ਪਾਇਉ ਅਭੰਗ ਅਛੇਦ ਤੁਰਕ ਤਰੀਕਤ ਜਾਨੀਐ ਹਿੰਦੂ 베ਦ ਪੁਰਾਨ ਮਨ ਸਮਝਾਵਨ ਕਾਰਨੀ ਕਸ਼ੂਕ ਪੜਿਐ ਗਿਆਨ ਓੰਕਾਰ ਆਦਮੈ ਜਾਨਾ ਲਿਖ ਅਰ ਮੀਟੈ ਤਾਏ ਨਾ ਮਾਨਾ ਓੰਕਾਰ ਲਖੈ ਜੋ ਕੋਈ ਸੋਈ ਲਖ ਮੀਟਣਾ ਨਾ ਹੋਈ ਕਕਾ ਕਿਰਨ ਕਮਲ ਮਹਿ ਪਾਵਾਂ ਸਸ ਬਗਾਸ ਸੰਪਤ ਨਹੀਂ ਆਵਾ ਹਰ ਜੇ ਤਹਾਂ ਕੁਸਮ ਰਸ ਪਾਵਾ ਕਹਿ ਕਹਾ ਕਹਿ ਕਾ ਸਮਝਾਵਾ ਖਖਾ ਇਹੈ ਖੋੜ ਮੰਨ ਆਵਾ ਖੋੜੇ ਛਾੜ ਨਾ ਦਹਿ ਦਿਸ ਧਾਵਾ ਖਸਮਹਿ ਜਾਣ ਖਿਮਾ ਕਰ ਰਹਿ ਤੋ ਹੋਏ ਨਿਖਿਓ ਅਖੈ ਪਦ ਲਹਿ ਗੱਗਾ ਗੁਰ ਕੇ ਬਚਨ ਪਛਾਨਾ ਦੂਜੀ ਬਾਤ ਨਾ ਧਰੀ ਕਾਨਾ ਰਹਿ ਬਿਹੰਗਮ ਕਤਹਿ ਨਾ ਜਾਈ ਗਹਿ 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 ਗਗਨ ਰਹਾਈ ਕੱਗਾ ਘਟ ਘਟ ਨਿਮਸੈ ਸੋਈ ਘਟ ਫੂਟੇ ਘਟ ਕਬਹਿ ਨਾ ਹੋਈ ਤਾਂ ਘਟ ਮਾਹੀ ਘਾਟ ਜੋ ਪਾਵਾ ਸੋ ਘਟ ਛਾੜ ਅਬ ਘਟ ਕਤ ਧਾਵਾਂ ਨੰਨਾ ਨਿਗਰਹਿ ਸਨੇਹੋ ਕਰ ਨਿਰਵਾਰੋ ਸੰਦੇਹ ਨਾਹੀ ਦੇਖ ਨਾ ਭਾਜੀ ਐ ਪਰਮ ਸਿਆਨ ਪਿ ਇਹ ਚਚਾਰ ਚਿਤ ਚਿਤਰ ਹੈ ਭਾਰੀ ਤਜ ਚਿਤਰੇ ਚਿਤੋ ਚਿਤਕਾਰੀ ਚਿਤਰ ਬਚਿਤਰੇ ਇਹ ਅਵਛੇਰਾ ਤਜ ਚਿਤਰੇ ਚਿਤ ਰਾਖ ਚ ਤੇਰਾ ਛਛਾ ਇਹ ਛਤਰਪਤ ਪਾਸਾ ਛਕ ਕੇ ਨਾ ਰਹੋ ਛਾੜ ਕੇ ਨਾ ਆਸਾ ਰੇ ਮਨ ਮੈਂ ਤੋ ਸਿਨ ਸਿਨ ਸਮਝਾਵਾ ਤਾਹੇ ਛਾੜ ਕਤ ਆਪ ਬੰਧਾਵਾ ਜੱਜਾ ਜੋ ਤਨ ਜੀਵਤ ਜਰਾਵੇ ਜੋ ਬਨਜਾਰੁ ਜੁਗਤ ਸੋ ਪਾਵੇ ਅਸ ਜਰ ਪਰ ਜਰ ਜਰ ਜਬ ਰਹਿ ਤਬ ਜਾਏ ਜੋਤ ਉਜਾਰੋ ਲਹੈ ਝੱਜਾ ੳਰਜ ਸੁਰਜ ਨਹੀਂ ਜਾਨਾ ਰਹਿਓ ਝਜਕ ਨਾਹੀ ਪਰਵਾਨਾ ਕਤ ਝਖ ਝਖ ਔਰਨ ਸਮਝਾਵਾ ਝਗਰ ਕੀਏ ਝਗਰੋ ਹੀ ਪਾਵਾ ਨਿਆ ਨਿਕਟ ਸੋ ਘਟ ਰਹੇਓ ਦੂਰ ਕਹਾ ਤਜ ਜਾਏ ਜਾਂ ਕਾਰਨ ਜਗ ਢੂੰਡਿਓ ਨੇ ਰੋ ਪਾਇਓ ਤਾਹੇ ਟਟਾ ਵਿਕਟ ਘਾਟ ਘਟ ਮਾਹੀ ਖੋਲ ਕਪਾਟ ਮਹਿਲ ਕੇ ਨਾ ਜਾਹੀ ਦੇਖ ਅਟਲ ਤਲ ਕਤ ਹੈ ਨਾ ਜਾਵਾ ਰਹਿ ਲਪਟ ਘਟ ਪਰ ਚੋ ਪਾਵਾ ਠੱਠਾ ਇਹ ਦੂਰ ਠਗ ਨੀਰਾ ਨੀਟ ਨੀਟ ਮਨ ਕੀਆ ਧੀਰਾ ਜਿਨ ਠਗ ਠੱਗਿਆ ਸਗਲ ਜਗ ਖਾਵਾ ਸੋ ਠਗ ਠੱਗਿਆ ਠੌਰ ਮਨ ਆਵਾ ਡੱਡਾ ਡਰ ਉਪਜੇ ਡਰ ਜਾਈ ਤਾਂ ਡਰ ਮਹਿ ਡਰ ਰਹਿ ਆ ਸਮਾਈ ਜੋ ਡਰ ਡਰੇ ਤਾਂ ਫਿਰ ਡਰ ਲਾਗੈ ਨ ਡਰ ਹੂਆ ਡਰ ਉਰ ਹੋਏ ਭਾਗੈ ਟੱਡਾ ਢਿਗ ਢੁੰਡੈ ਕਾਤਿਆਨਾ ਉੰਡਤ ਹੀ ਟਹਿ ਗਏ ਪੁਰਾਨਾ ਚੜ ਸੁਮੇਰ ਢੂੰਡ ਜਬ ਆਵਾ ਜਿਹ ਗੜ ਗੜਿਓ ਸੋ ਗੜ ਮਹਿ ਪਾਵਾ ਨਾਣਾ ਰਣ ਰੂਤੋ ਨਰ ਨੇਹੀ ਕਰੈ ਨਾ ਨਿਵੈ ਨਾ ਫੁਨ ਸੰਚਰੈ ਤਨ ਜਨਮ ਤਾਹੀ ਕੋ ਗਣੈ ਮਾਰੈ ਏ ਕਹ ਤਜ ਜਾਏ ਘਣੈ ਤਤਾ ਅਤਾਰ ਤਰਿਓ ਨਹਿ ਜਾਈ ਤਨ ਤਰੇ ਭਵਨ ਮਹਿ ਰਹਿਓ ਸਮਾਈ ਜੋ ਤਰੇ ਭਵਨ ਤਨ ਮਾਏ ਸਮਾਵਾ ਤੋ ਤਤਹਿ ਤਤ ਮਿਲਿਆ ਸਚ ਪਾਵਾ ਥੱਥਾ ਅਥਾਹਾ ਥਾ ਨਹੀਂ ਪਾਵਾ ਉਹ ਅਥਾਹਾ ਇਹੋ ਥਿਰ ਨਾ ਰਹਾਵਾ ਥੋੜੈ ਥਲ ਥਾਨਕ ਆਰੰਭੈ ਬਿਨ ਹੀ ਥੰਬਹਿ ਮੰਦਰ ਥੰਬੈ ਦਦਾ ਦੇਖ ਜੋ ਬਿਨ ਸੰਹਾਰਾ ਜਸ ਅਦੇਖ ਤਸ ਰਾਖ ਵਿਚਾਰਾ ਦਸਵੇਂ ਦਵਾਰ ਕੁੰਚੀ ਜਬ ਦੀਜੈ ਤਉ ਦਿਆਲ ਕੋ ਦਰਸ਼ਨ ਕੀਜੈ ਤਦੈ ਅਰਧ ਹੈ ਉਰਦਨ 베ਰਾ ਅਰਧ ਹੈ ਉਰਦ ਹੈ ਮੰਝ ਬਸੇਰਾ ਅਰਧ ਹੈ ਛਾੜ ਉਰਦ ਜੋ ਆਵਾ ਤਉ ਅਰਧ ਹੈ ਉਰਦ ਮਿਲਿਆ ਸੁਖ ਪਾਵਾ ਨੰਨਾ ਇਸ ਦਿਨ ਨਿਰਖਤ ਜਾਈ ਨਿਰਖਤ ਨੈਣ ਰਹੀ ਰਤਵਾਈ ਨਿਰਖਤ ਨਿਰਖਤ ਜਬ ਜਾਏ ਪਾਵਾ ਤਬਲੇ ਨਿਰਖ ਹੈ ਨਿਰਖ ਮਲਾਵਾ ਪਪਾ ਅਪਰ ਪਾਰ ਨਹੀਂ ਪਾਵਾ ਪਰਮ ਜੋਤ ਸਿਓ ਪਰਚੋ ਲਾਵਾ ਪਾਂਚੋ ਇੰਦਰੀ ਨਿਗਰਹਿ ਕਰਈ ਪਾਪ ਪੁਨ ਦੂ ਨਿਰਵਰੀ ਫੱਪਾ ਬਿਨ ਫੂਲਹਿ ਫਲ ਹੋਈ ਤਾ ਫਲ ਫੰਕ ਲਖੈ ਜੋ ਕੋਈ ਦੂਣ ਨਾ ਪਰਈ ਫੰਕ ਵਿਚਾਰੈ ਆ ਫਲ ਫੰਕ ਸਬੈ ਤਨ ਫਾਰੈ ਬੱਬਾ ਬਿੰਦ ਹੈ ਬਿੰਦ ਮਲਾਵਾ ਬਿੰਦ ਹੈ ਬਿੰਦ ਨਾ ਬਿਸ਼ਨਨ ਪਾਵਾ ਬੰਦੋ ਹੋਏ ਬੰਦਗੀ ਗਹਿ ਵੰਦਕ ਹੋਏ ਬੰਦ ਸੁਦਲ ਹੈ ਪੱਬਾ ਭੇਦ ਹੈ ਭੇਦ ਮਲਾਵਾ ਅਬ ਭਉ ਭਾਨ ਪ੍ਰੋਸਵ ਆਵਾ ਜੋ ਬਾਹਰ ਸੋ ਪੀਤਰ ਜਾਨਿਆ ਪਿਆ ਪੇਦ ਪੂਪਤ ਪਹਿਚਾਨਿਆ ਮੰਮਾ ਮੂਲ ਗਹਿਆ ਮਨ ਮਾਨੈ ਮਰਮੀ ਹੋਏ ਸੋ ਮਨ ਕੋ ਜਾਣੈ ਮਤ ਕੋਈ ਮਨ ਮਿਲਤਾ ਬਿਲਮਾਵੇ ਮਗਨ ਭਯਾ ਤੇ ਸੋ ਸੱਚ ਪਾਵੇ ਮੰਮਾ ਮਨ ਸਿਉ ਕਾਜ ਹੈ ਮਨ ਸਾਧੇ ਸਿਧ ਹੋਏ ਮਨ ਹੀ ਮਨ ਸਿਉ ਕਹ ਕਬੀਰਾ ਮਨ ਸਾ ਮਿਲਿਆ ਨਾ ਕੋਈ ਇਹੋ ਮਨ ਸ਼ਕਤੀ ਇਹੋ ਮਨ ਸੀਓ ਇਹੋ ਮਨ ਪੰਜ ਤਤ ਕੋ ਜੀਓ ਇਹੋ ਮਨ ਲੇ ਜੋ ਉਨ ਮਨ ਰਹਿ ਤਉ ਤੀਨ ਲੋਕ ਕੀ ਬਾਤੈ ਕਹੈ ਯਈਆ ਜੋ ਜਾਣੈ ਤਉ ਦੁਰਮਤ ਹੰਕਾਰ ਬਸ ਕਾਇਆ ਗਾਉ ਰਣ ਰੂਪ ਤੋ ਭਾਜੈ ਨਹੀਂ ਸੂਰੋ ਥਾਰੋ ਨਾਉ ਰਾ ਰਾ ਰਸ ਨਿਰਾਸ ਕਰ ਜਾਣਿਆ ਕੋਈ ਨਰਾਸ ਸੋ ਰਸ ਪਹਿਚਾਨਿਆ ਇਹ ਰਸ ਛਾਡੇ ਉਹ ਰਸ ਆਵਾ ਉਹ ਰਸ ਪੀਆ ਇਹ ਰਸ ਨਹੀਂ ਭਾਵਾ ਲੱਲਾ ਐਸੇ ਲਿਵ ਮਨ ਲਾਵੇ ਅਨਤ ਨਾ ਜਾਏ ਪਰਮ ਸੱਚ ਪਾਵੇ ਹਰ ਜੋ ਤਹਾਂ ਪ੍ਰੇਮ ਲਿਵ ਲਾਵੇ ਤਉ ਲਹਿ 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 ਚਰਨ ਸਮਾਵੇ ਵਾ ਵਾ ਬਾਰ ਬਾਰ ਬਿਸਨ ਸਮਹਾਰ ਬਿਸਨਤ ਸਮਾਹਰ ਨਾ ਆਵੇ ਹਾਰ ਬਲ ਬਲ ਜੀ ਬਿਸੰਤ ਮਾਂ ਜਸ ਗਾਵੇ ਵਿਸਨ ਮਿਲੇ ਸਭ ਹੀ ਸੱਚ ਪਾਵੇ ਵਾ ਵਾ ਵਾਹੀ ਜਾਨੀਐ ਵਾ ਜਾਣੀ ਇਹੋ ਹੋਇ ਇਹੋ ਅਰ ਉਹੋ ਜਬ ਮਿਲੈ ਤਬ ਮਿਰਤ ਨਾ ਜਾਣੈ ਕੋਈ ਸਸਾ ਸੋ ਨੀਕਾ ਕਰ ਸੁਧ ਹੋ ਘਟ ਪਰ ਚਾ ਕੀ ਬਾਤ ਨਿਰੋਧ ਹੋ ਕਾਟ ਪਰਚੈ ਜੋ ਉਪਜੈ ਭਾਉ ਪੂਰ ਰਹਾ ਤਹਿ ਤਰੇ ਭਵਨ 라ਉ ਖਖਾ ਖੋਜ ਪਰੈ ਜੋ ਕੋਈ ਜੋ ਖੋਜੈ ਸੋ ਬਹੁਰ ਨਾ ਹੋਈ ਖੋਜ ਬੂਝ ਜੋ ਕਰੈ ਵਿਚਾਰਾ ਤੋ ਭਵ ਜਲ ਤਰਤ ਨਾ ਲਾਵੈ ਬਾਰਾ ਸਸਾ ਸੂ ਸਹਿ ਸੇਜ ਸਵਾਰੈ ਸੋਈ ਸਹੀ ਸੰਦੇਹੇ ਨਿਵਾਰੈ ਅਲਪ ਸੁਖ ਛਾੜ ਪਰਮ ਸੁਖ ਪਾਵਾ ਤਬ ਇਹ ਤਰੀ ਉਹ ਕੰਤ ਕਹਾਵਾ ਹਾ ਹਾ ਹੋਤ ਹੋਏ ਨਹੀਂ ਜਾਨਾ ਜਬ ਹੀ ਹੋਏ ਤਬਹ ਮਨ ਮੰਨਾ ਹੈ ਤਾ ਸਹੀ ਲਖੈ ਜੋ ਕੋਈ ਤਬ ਓਹੀ ਉਹ ਇਹ ਨਾ ਹੋਈ ਨਿਓ ਨਿਓ ਕਰਤ ਫਿਰੈ ਸਭ ਲੋਗ ਤਾਂ ਕਾਰਨ ਵਿਆਪੈ ਬਹੁ ਸੋਗ ਲਖਮੀ ਬਾਰਸੀਓ ਜਉ ਨਿਓ ਲਾਵੇ ਸੋਗ ਮਿਟੈ ਸਭ ਹੀ ਸੁਖ ਪਾਵੇ ਖਖਾ ਖਿਰਤ ਖਪਤ ਗਏ ਕੀਤੇ ਖਿਰਤ ਖਪਤ ਅਜਹੁ ਨਹਿ ਚੇਤੇ ਅਬ ਜਗ ਜਾਨ ਜੋ ਮਨਾ ਰਹਿ ਜਹ ਕਾ ਬਿਛਰਾ ਤਹ ਫਿਰ ਲਹ ਬਾਵਨੇ ਅੱਖਰ ਜੋਰੀ ਆਨ ਸਕਿਆ ਨਾ ਅੱਖਰ ਏਕ ਪਛਾਨ ਸਤ ਕਾ ਸ਼ਬਦ ਕਬੀਰਾ ਕਹੈ ਪੰਡਤ ਹੋਏ ਸੁਨ ਪੈ ਰਹੈ ਪੰਡਤ ਲੋਗਾਂ ਕਉ ਵਿਵਹਾਰ ਜਾਨਮੰਤ ਕੋ ਤਤ ਵਿਚਾਰ ਜਾ ਕੈ ਜੀ ਜੈਸੀ ਬੁੱਧ ਹੋਈ ਕਹਿ ਕਬੀਰ ਜਾਣੈਗਾ ਸੋਈ ਇਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਗਉੜੀ ਤਿੱਤੀ ਕਬੀਰ ਜੀ ਕੀ ਸ਼ਲੋਕਾ 15 ਹਾਂ ਤਿੱਤੀ 7 ਵਾਰ ਕਹਿ ਕਬੀਰ ਉਰਵਾਰ ਨਾ ਪਾਰ ਸਾਧਕ ਸਿੱਧ ਲਖੈ ਜੋ ਭਿਉ ਆਪੇ ਕਰਤਾ ਆਪੇ ਦੇਵ ਤਿਤ ਅਮਾਵਸ ਮਹਿ ਆਸ ਨਿਵਾਰਹੁ ਅੰਤਰਜਾਮੀ ਰਾਮ ਸਮਾਰਹੁ ਜੀਵਤ ਪਾਵਹੁ ਮੋਖ ਦਵਾਰ ਅਨਪਉ ਸ਼ਬਦ ਤਤ ਨਿਜਸਾਰ ਚਰਨ ਕਮਲ ਗੋਬਿੰਦ ਰੰਗ ਲਾਗਾ ਸੰਤ ਪ੍ਰਸਾਦ ਭਏ ਮਨ ਨਿਰਮਲ ਹਰ ਕੀਰਤਨ ਮਹਿ ਅਨ ਦਿਨ ਜਾਗਾ ਰਹਾਉ ਪਰਵਾ ਪ੍ਰੀਤਮ ਕਰਹੁ ਵਿਚਾਰ ਕਟਮਹਿ ਖੇਲੇ ਅਕਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਦ ਪੁਰਖ ਮਹਿ ਰਹੈ ਸਮਾਈ ਦੁਤੀਆ ਦੋਹ ਕਰ ਜਾਣੈ ਅੰਗ ਮਾਇਆ ਬ੍ਰਹਮ ਰਮੈ ਸਭ ਸੰਗ ਨਾ ਉਹ ਵਢੈ ਨਾ ਘਟਤਾ ਜਾਏ ਅਕੁਲ ਨਿਰੰਜਨ ਏਕੈ ਭਾਏ ਤ੍ਰਿਤਿਆ ਤੀਨੇ ਸਮ ਕਰ ਲਿਆਵੈ ਆਨੰਦ ਮੂਲ ਪਰਮ ਪਦ ਪਾਵੇ ਸਾਧ ਸੰਗਤ ਉਪਜੈ ਵਿਸਵਾਸ ਬਾਹਰ ਭੀਤਰ ਸਦਾ ਪ੍ਰਗਾਸ ਚੌਥ ਹੈ ਚੰਚਲ ਮਨ ਕੋ ਗਹੋ ਕਾਮ ਕਰੋਦ ਸੰਗ ਕਬਹ ਨਾ ਬਹੋ ਜਲ ਥਲ ਮਾਹੇ ਆਪੈ ਆਪ ਆਪੈ ਜਪੋ ਆਪਣਾ ਜਾਪ ਪੰਜੈ ਪੰਜ ਤਤ ਵਿਸਥਾਰ ਕਨਕ ਕਾਮਨੀ ਜੋਗ ਵਿਵਹਾਰ ਪ੍ਰੇਮ ਸੁਦਾ ਰਸ ਪੀਵੈ ਕੋਇ ਜਰਾ ਮਰਨ ਦੁਖ ਪੀਰ ਨਾ ਹੋਏ ਛਠ ਖੱਟ ਚੱਕਰ ਛਹੂ ਦਿਸ ਧਾਇ ਬਿਨ ਪਰਚੈ ਨਹੀਂ ਥਿਰਾ ਰਹਾਏ ਦੁਬਦਾ ਮੇਟ ਖਿਮਾ ਗਹਿ ਰਹੋ ਕਰਮ ਧਰਮ ਕੀ ਸੂਲ ਨਾ ਸਹੋ ਸਤੈ ਸਤ ਕਰ ਬਾਚਾ ਜਾਨ ਆਤਮ ਰਾਮ લેਹੋ ਪਰਮਾਨ ਛੂਟੈ ਸੰਸਾਰ ਮਿਟ ਜਾਹੇ ਦੁਖ ਸੁੰਨ ਸਰੋਵਰ ਪਾਵੋ ਸੁਖ ਅਸ਼ਟਮੀ ਅਸ਼ਟ ਧਾਤ ਕੀ ਕਾਇਆ ਤਾ ਮਹ ਅਕੁਲ ਮਹ ਨਿਦਰਾ ਆ ਗੁਰਗੰਮ ਗਿਆਨ ਬਤਾਵੇ ਭੇਦ ਉਲ타 ਰਹੇ ਅਭੰਗ ਅਛੇਦ ਨੌਮੀ ਨਵੇਂ ਦਵਾਰ ਕੋ ਸਾਧ ਵਹਿਤੀ ਮਨਸਾ ਰਖੋ ਬਾਂਧ ਲੋਭ ਮੋਹ ਸਭ ਬੀਸਰ ਜਾਹੋ ਜੁਗ ਜੁਗ ਜੀਵ ਹੋ ਅਮਰ ਫਲ ਖਾਹੋ ਦਸਮੀ ਦਹਿ ਦਿਸ ਹੋਏ ਆਨੰਦ ਛੁਟੈ ਭਰਮ ਮਿਲੇ ਗੋਬਿੰਦ ਜੋਤ ਸਰੂਪੀ ਤਤ ਅਨੂਪ ਅਮਲ ਨਾ ਮਲ ਨਾ ਸ਼ਾਹ ਨਹੀਂ ਧੂਪ ਇਕਾਦਸੀ ਏਕ ਦਿਸ ਧਾਵੈ ਤਉ ਜੋਨੀ ਸੰਕਟ ਬਹੁਰ ਨ ਆਵੈ ਸੀਤਲ ਨਿਰਮਲ ਭਇਆ ਸਰੀਰਾ ਦੂਰ ਬਤਾਵਟ ਪਾਇਆ ਨੀਰਾ ਬਾਰਸ ਬਾਰਾ ਉਗਵੈ ਸੂਰ ਐਨ ਸਬਾਜੀ ਅਨਹਦ ਤੂਰ ਦੇਖਿਆ ਤਿਹੂ ਲੋਕ ਕਾ ਪਿਓ ਅਚਰਜ ਭਇਆ ਜੀਵ ਤੇ ਸੀਓ ਤੇਰਸ ਤੇ ਰਹੈ ਅਗੰਬਖਾਨ ਹਰਦ ਉਰਦ ਵਿੱਚ ਸਮ ਪਹਿਚਾਨ ਨੀਚ ਊਚ ਨਹੀਂ ਮਾਨ ਅਮਾਨ ਵਿਆਪਕ ਰਾਮ ਸਗਲ ਸਮਾਨ 14 14 ਲੋਕ ਮਝਾਰ ਰੋਮ ਰੋਮ ਮਹਿ ਬਸਹਿ ਮਾਰਾਰ ਸਤ ਸੰਤੋਖ ਕਾ ਧਰੋ ਧਿਆਨ ਕਤਨੀ ਕਥਿਯਾ ਬ੍ਰਹਮ ਗਿਆਨ ਪੂਨੇਓ ਪੂਰਾ ਚੰਦ ਆਕਾਸ਼ ਫਸਰਹਿ ਕਲਾ ਸਹਿਜ ਪ੍ਰਗਾਸ ਆਦ ਅੰਤ ਮਦ ਹੋਏ ਰਹਿ ਆਥੀਰ ਸੁਖ ਸਾਗਰ ਮਹਿਰਮ ਹੈ ਕਬੀਰ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗੌੜੀ ਵਾਰ ਕਬੀਰ ਜੀਓ ਕੇ ਸਤ ਬਾਰ-ਬਾਰ ਹਰ ਕੇ ਗੁਣ ਗਾਵ ਗੁਰਗੰਮ ਭੇਦ ਸੋ ਹਰਿ ਕਾ ਪਾਵ ਰਹਾਉ ਆਦਤ ਕਰੈ ਭਗਤ ਆਰੰਭ ਕਾਇਆ ਮੰਦਰ ਮਨਸਾ ਥੰਬ ਅਹਨਿਸ ਅਖੰਡ ਸੁਰਹੀ ਜਾਏ ਤਉ ਅਨਹਦ ਬੀਣ ਸਹਿਜ ਮਹਿਬਾਈ ਸੋਮਵਾਰ ਸਾਸ ਅੰਮ੍ਰਿਤ ਚਰੈ ਚਾਖਤ ਬੀਗ ਸਗਲ ਬਿਖ ਹਰੈ ਬਾਣੀ ਰੋਕਿਆ ਰਹਿ ਦੁਆਰ ਉਹ ਮਨਮਤ ਵਾਰੂ ਪੀ ਮਨਹਾਰ ਮੰਗਲਵਾਰੇ ਲੇ ਮਹੀਤ ਪੰਜ ਚੋਰ ਕੀ ਜਾਣੈ ਰੀਤ ਕਰ ਛੋੜੇ ਬਾਹਰ ਜਿਨ ਜਾਏ ਨਾਤਰ ਖਰਾ ਰਿਸੈ ਹੈ ਰਾਏ ਬੁੱਧਵਾਰ ਬੁੱਧ ਕਰੇ ਪ੍ਰਗਾਸ ਹਿਰਦੈ ਕਮਲ ਮਹਿ ਹਰਿ ਕਾ ਬਾਸ ਗੁਰ ਮਿਲਦੋ ਏਕ ਸਮ ਧਰੈ ੁਰਦ ਪੰਕਲੈ ਸੂਦਾ ਕਰੈ ਬਰਸਪਤ ਵਿਖਿਆ ਦੇ ਬਹਾਏ ਤੀਨ ਦੇਵ ਏਕ ਸੰਗ ਲਾਏ ਤੀਨ ਨਦੀ ਤਹ ਤ੍ਰਿਕੁਟੀ ਮਾਹੇ ਐਨਸ ਕਸਮਲ ਧੋਵਹਿ ਨਾਹੀ ਸੋ ਕਿਰਤ ਸਹਾਰੈ ਸੋ ਇਹ ਬ੍ਰਤ ਚੜੈ ਹਨ ਦਿਨ ਆਪ ਆਪ ਸਿਓ ਲੜੈ ਸੁਰ ਕੀ ਪਾਂਚੋ ਰਾਖੈ ਸਬੈ ਤਉ ਦੂਜੀ ਦ੍ਰਿਸ਼ਟ ਨਾ ਪੈਸੈ ਕਬੈ ਠਾਵਰ تیر ਕਰ ਰਾਖੈ ਸੋਈ ਜੋਤ ਦੀ ਵਟੀ ਘਟ ਮਹਿ ਜੋਏ ਬਾਹਰ ਭੀਤਰ ਭਇਆ ਪ੍ਰਗਾਸ ਤਬ ਹੂਆ ਸਗਲ ਕਰਮ ਕਾ ਨਾਸ ਜਬ ਲਗ ਘਟ ਮਹਿ ਦੂਜੀ ਆਨ ਤਉ ਲਉ ਮਹਿਲ ਨਾ ਲਾ ਪੈ ਜਾਨ ਰਮਤਿ ਰਾਮ ਸਿਉ ਲਾਗੋ ਰੰਗ ਕਹਿ ਕਬੀਰ ਤਬ ਨਿਰਮਲ ਅੰਗ